ਅੱਜ ਅਸੀਂ ਰਾਜੇ ਮਾਜਰਾ ਪਿੰਡ ਦੇ ਵਿੱਚ ਖੜੇ ਹਾਂ ਤੇ ਜਿਹੜਾ ਨਗਰ ਕੀਰਤਨ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਚੱਲ ਕੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੱਢਿਆ ਜਾ ਰਿਹਾ ਤੇ ਉਹ ਘੋੜ ਸਵਾਰ ਜਿਹੜਾ ਨਗਰ ਕੀਰਤਨ ਦਾ ਪਹਿਲੀ ਵਾਰੀ ਕੱਢਿਆ ਜਾ ਰਿਹਾ ਤੇ ਉਹਦੇ ਸੰਬੰਧ ਵਿੱਚ ਇਹ ਰਾਜੇ ਮਾਜਰਾ ਤੋਂ ਬ੍ਰਾਹਮਣ ਮਾਜਰਾ ਨੂੰ ਜਿਹੜੇ ਨੌਜਵਾਨ ਸਵਾਰ ਰਹੇ ਨੇ ਤੇ ਇਹ ਰਾਜੇ ਮਾਜਰਾ ਪਿੰਡ ਦੇ ਨੌਜਵਾਨ, ਇਹਨਾਂ ਵਿੱਚ ਰਸਤੇ ਦੇ ਪ੍ਰਤੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਤੇ ਆਪਾਂ ਗੱਲ ਕਰਦੇ ਇਹਨਾਂ ਦੇ ਨਾਲ ਤੇ ਕੀ ਤੁਸੀਂ ਇਹ ਇੱਥੇ ਆਪਣਾ ਕਿਵੇਂ, ਕਿੰਨਾ ਕੁ ਉਤਸ਼ਾਹ ਹੈ ਤੇ ਕੀ ਤੁਸੀਂ ਕਰ ਰਹੇ ਹੋ? ਹਾਂਜੀ ਸਰਪੰਚ ਸਾਹਿਬ, ਦੱਸੋ ਜੀ, ਇਹ ਕੀ ਤੁਸੀਂ ਕਰ ਰਹੇ ਹੋ ਅੱਜ ਤੇ ਕਿੰਨਾ ਕੁ ਉਤਸ਼ਾਹ ਤੁਹਾਡੇ ਪਿੰਡ 'ਚ ਪਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਅਸੀਂ ਲੱਗੇ ਹੋਏ ਹਾਂ ਜੀ ਆਪਣੇ ਪਿੰਡ ਦਾ ਰਸਤਾ ਸਵਾਰਨ। ਇੱਥੇ 21 ਤਰੀਕ ਨੂੰ ਜੀ ਪਹਿਲੀ ਵਾਰ ਪਰਿਵਾਰ ਵਿਛੋੜੇ ਤੋਂ ਨਗਰ ਕੀਰਤਨ ਆਰੰਭ ਹੋਣਾ ਹੈ ਤੇ ਇੱਥੋਂ ਦੀ ਲੰਘਣਾ ਹੈ। ਸਾਡੇ ਪਿੰਡ ਨੂੰ ਹੁੰਦੇ ਹੋਏ ਇਹ ਬਾਹਮਣ ਮਾਜਰੇ ਜਾਣਾ ਤੇ ਅੱਗੇ ਜਾ ਕੇ ਚਮਕੌਰ ਸਾਹਿਬ ਸਮਾਪਤ ਹੋਣਾ ਹੈ। ਤੇ ਇੱਥੇ ਇਹ ਨਗਰ ਕੀਰਤਨ ਇਹ ਰਸਤੇ ਨੂੰ ਪਹਿਲੀ ਵਾਰ ਨਿਕਲ ਰਿਹਾ, ਜਿਹਦੇ ਵਿੱਚ ਕਰੀਬ 40-45 ਘੋੜੇ ਆਉਣੇ ਆ ਤੇ ਬਾਕੀ ਸਾਧ ਸੰਗਤ ਨੇ ਕਿਸੇ ਨੇ ਗੱਡੀ, ਮੋਟਰਸਾਈਕਲਾਂ ਤੇ ਜਾਂ ਟਰੈਕਟਰਾਂ ਤੇ ਆਉਣਾ ਹੈ ਜੀ। ਤਾਂ ਉਤਸ਼ਾਹ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਸਾਡੇ ਪਿੰਡ ਵੱਲੋਂ ਜੀ, ਬਹੁਤ ਜ਼ਿਆਦਾ ਹੰਭਲਾ ਮਾਰਿਆ ਜਾ ਰਿਹਾ ਰਸਤੇ ਵਾਸਤੇ। ਸੋ ਪੂਰਾ ਜ਼ੋਰ ਸ਼ੋਰ ਨਾਲ ਐਨ ਲੱਗੇ ਹੋਏ ਆ ਜੀ। ਹਾਂਜੀ।